ਸਾਡੇ ਕਲਯੁਗੀ ਜੀਵਾਂ ਦੇ ਵਾਸਤੇ ਬਖਸ਼ਿਸ਼ ਕੀਤੇ ਨੇ। ਆਓ ਲੜੀ ਦੇ ਤਹਿਤ ਜੋ ਸਾਨੂੰ ਅੱਜ ਸਤਿਗੁਰੂ ਜੀ ਨੇ ਪਾਵਨ ਬਚਨ ਬਖਸ਼ਿਸ਼ ਕੀਤੇ ਨੇ, ਇਸ ਪਾਵਨ ਸ਼ਬਦ ਦੀ ਵਿਚਾਰ ਜਿਹੜੀ ਹੈ ਗੁਰੂ ਕਿਰਪਾ ਦੇ ਨਾਲ ਆਪਾਂ ਆਰੰਭ ਕਰੀਏ। ਮਾਝ ਮਹਲਾ ਪੰਜਵਾਂ। ਜਿਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਇਣ ਚੁਬਾਰੇ। ਜਿਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਇਸ ਪਾਵਨ ਸ਼ਬਦ ਦੀ ਆਰੰਭਤਾ ਜਿਹੜੀ ਹੈ ਮਾਝ ਰਾਗ ਦੇ ਵਿੱਚ ਪਾਵਨ ਅੰਕ ਇੱਕ ਸੌ ਪੰਜ ਉੱਪਰ ਸਤਿਗੁਰੂ ਜੀ ਕਰਦੇ ਨੇ। ਸਤਿਗੁਰੂ ਜੀ ਨਾਮ ਦੀ ਮਹਾਤਮ ਨੂੰ ਸਤਿਗੁਰੂ ਜੀ ਇਸ ਪਾਵਨ ਸ਼ਬਦ ਦੇ ਵਿੱਚ ਦਰਸਾ ਰਹੇ ਨੇ ਕਿ ਜਿਹੜੀ ਜਗ੍ਹਾ ਤੇ ਰੱਬ ਦਾ ਨਾਮ ਜਪਿਆ ਜਾਂਦਾ ਉਹ ਥਾਂ ਸੋਹਣੀ ਹੈ, ਜਿੱਥੇ ਰੱਬ ਨੂੰ ਚੇਤਾ ਕੀਤਾ ਜਾਂਦਾ ਉਹ ਘਰ ਵੀ ਸੋਹਣਾ ਹੈ, ਤੇ ਜਿਹੜੇ ਹਿਰਦੇ ਵਿੱਚ ਰੱਬ ਦਾ ਨਾਮ ਜਪਿਆ ਜਾਂਦਾ ਉਹ ਹਿਰਦਾ ਘਰ ਵੀ ਸੋਹਣਾ ਬਣ ਜਾਂਦਾ ਹੈ। ਕਿਉਂਕਿ ਅੱਜ ਪਾਵਨ ਬਚਨ ਆਇਆ ਨਾ, ਹਰ ਮੰਦਰ, ਸਤਿਗੁਰੂ ਜੀ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਹਰ ਜਪੇ ਹਰ ਮੰਦਰ ਸਾਜਿਆ, ਸੰਤ ਭਗਤ ਗੁਣ ਗਾਵੈ ਰਾਮ। ਤੇ ਇਹ ਸਰੀਰ ਨੂੰ ਵੀ ਸਤਿਗੁਰੂ ਜੀ ਨੇ ਹਰਮੰਦਰ ਕਿਹਾ। ਤੇ ਸਤਿਗੁਰੂ ਜੀ ਕਹਿੰਦੇ ਜਿਹੜੇ ਇਸ ਸਰੀਰ ਰੂਪੀ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਰੂਪੀ ਮੰਦਰ ਦੇ ਵਿੱਚ ਪਰਮਾਤਮਾ ਦੀ ਉਸਤਤੀ ਕਰਦੇ ਨੇ, ਉਹ ਹਿਰਦਾ ਘਰ ਵੀ ਸੋਹਣਾ ਬਣ ਜਾਂਦਾ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਧ ਸੰਗਤ ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਕੋਈ ਤਿੰਨ ਚਾਰ ਮੀਲ ਦੀ ਦੂਰੀ ਤੇ ਨਗਰ ਪੈਂਦਾ ਹੈ, ਖਾਨਪੁਰ ਨਗਰ ਹੈ ਉਸ ਨਗਰ ਦਾ ਨਾਮ ਜੀ। ਤੇ ਇਹ ਜਿਹੜਾ ਨਗਰ ਹੈ ਪੁਰਾਤਨ ਮੁਸਲਮਾਨਾਂ ਦਾ ਪਿੰਡ ਸੀ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾਲ ਪੰਜ ਸਿੱਖ ਵੀ ਜਾ ਰਹੇ ਹਨ, ਭਾਈ ਗੁਰਦਾਸ ਜੀ, ਬਾਬਾ ਬਿਧੀ ਚੰਦ, ਹੋਰ ਸਿੱਖਾਂ ਦਾ ਜ਼ਿਕਰ ਆਇਆ ਕਿ ਸਤਿਗੁਰੂ ਦੇ ਨਾਲ ਜਾ ਰਹੇ ਤੇ ਰਾਤ ਨੂੰ ਸਮਾਂ ਜਿਹੜਾ ਸੀ ਥੋੜ੍ਹਾ ਜਿਹਾ ਰਾਤ ਦਾ ਹੋਇਆ, ਤੇ ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਨਗਰ ਆ ਰਿਹਾ ਕੋਲ, ਆਪਾਂ ਕਿਉਂ ਨਾ ਕਿਸੇ ਨਗਰ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਰਾਤ ਰੁਕ ਜਾਈਏ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਭਾਈ ਇੱਥੇ ਕਿਸੇ ਦੇ ਦਰਵਾਜ਼ੇ ਨਹੀਂ ਖੁੱਲ੍ਹਣੇ, ਇਹ ਵੱਡੇ ਵੱਡੇ ਘਰ ਦਿਖਦੇ ਜ਼ਰੂਰ ਪਏ, ਸਿੱਖ ਕਹਿਣ ਲੱਗੇ, ਸਤਿਗੁਰੂ ਜੀ ਇੱਕ ਵਾਰ ਜਾਣਾ ਤਾਂ ਚਾਹੀਦਾ ਹੈ। ਤੇ ਜਦੋਂ ਸਾਧ ਸੰਗਤ ਜੀ ਸਿੱਖ ਗਿਆ ਨਾ, ਉਹ ਸਾਰੇ ਨਗਰ ਦੇ ਵਿੱਚ ਘੁੰਮਿਆ ਤੇ ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਸਭ ਆਪੋ ਆਪਣੇ ਕੰਮਾਂ ਦੇ ਵਿੱਚ ਮਸਤ ਨੇ, ਕੋਈ ਰਾਤ ਜਿਹੜੀ ਆ ਖਾ ਕੇ ਗੁਜ਼ਾਰ ਰਿਹਾ, ਕੋਈ ਵਿਸ਼ਿਆਂ ਦੇ ਵਿੱਚ ਅਲਤਾਨ ਹੈ। ਤੇ ਜਦੋਂ ਵਾਪਸ ਆਇਆ ਤਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਹਿਣ ਲੱਗੇ ਕਿ ਸਤਿਗੁਰੂ ਜੀ, ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਈ ਜਿਹੜੇ ਉੱਚੇ ਨਗਰ ਲੱਗਦੇ ਨੇ, ਵੇਖਣ ਨੂੰ ਲੱਗਦੇ ਨੇ ਵੱਡੇ ਵੱਡੇ ਮਹਿਲ, ਕਹਿੰਦੇ ਭਾਈ ਜਿੱਥੇ ਰੱਬ ਦਾ ਨਾਮ ਨਹੀਂ ਉਹ ਜਗ੍ਹਾ ਉਜਾੜ ਦੀਆਂ ਹੀ ਹੈ।
ਵਾਹਿਗੁਰੂ।
ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜੇ ਆਪਾਂ ਰਾਤ ਕੱਟਣੀ ਹੈ ਤੇ ਫਿਰ ਇੱਥੇ ਆਓ ਨਗਰ ਦੇ ਬਾਹਰ, ਇੱਕ ਗੁਰੂ ਕੀ ਬਾਣੀ ਪੜ੍ਹਨ ਵਾਲਾ ਗੁਰੂ ਕਾ ਪਿਆਰਾ ਰਹਿੰਦਾ ਹੈ। ਤੇ ਜਦੋਂ ਸਾਧ ਸੰਗਤ ਜੀ ਉੱਥੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਗਏ, ਉਸ ਛੰਨ ਦੇ ਵਿੱਚ, ਉਸ ਝੋਪੜੀ ਦੇ ਵਿੱਚ ਰਹਿਣ ਵਾਲਾ ਜਿਹਦਾ ਨਾਮ ਇਤਿਹਾਸ ਦੇ ਵਿੱਚ ਆਇਆ ਭਾਈ ਹੇਮਾ ਕਰਕੇ। ਤੇ ਜਦੋਂ ਸਤਿਗੁਰੂ ਨੂੰ ਸਾਹਮਣੇ ਆਉਂਦੇ ਤੱਕਿਆ ਤੇ ਸਾਧ ਸੰਗਤ ਜੀ ਭਾਈ ਹੇਮਾ ਸਤਿਗੁਰੂ ਜੀ ਨੂੰ ਆਪ ਅੱਗੋਂ ਲੈਣ ਵਾਸਤੇ ਗਿਆ। ਹੁਣ ਟੁੱਟੀ ਜਿਹੀ ਛੰਭ ਹੈ ਕਾਨਿਆਂ ਦੀ ਬਣੀ ਹੋਈ, ਤੇ ਭਾਈ ਹੇਮੇ ਦੇ ਕੋਲ ਕੋਈ ਜ਼ਿਆਦਾ ਸਾਜੋ ਸਮਾਨ ਵੀ ਨਹੀਂ ਹੈ। ਇੱਕ ਕੰਬਲ ਹੈ ਜਿਹੜਾ ਠੰਡ ਲੱਗਣ ਦੇ ਉੱਪਰ ਲੈ ਲੈਂਦਾ ਤੇ ਰਾਤ ਨੂੰ ਕਈ ਵਾਰ ਥੱਲੇ ਵਿਛਾ ਕੇ ਵੀ ਸੌਂ ਜਾਂਦਾ।
ਵਾਹਿਗੁਰੂ।
ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਛੰਨ ਦੇ ਵਿੱਚ, ਇਹਦੀ ਝੋਪੜੀ ਦੇ ਵਿੱਚ ਆਏ ਤੇ ਸਾਧ ਸੰਗਤ ਜੀ ਇਹਨੇ ਬੜੇ ਸਤਿਕਾਰ ਦੇ ਨਾਲ ਉਹ ਕੰਬਲ ਜਿਹੜਾ ਝਾੜ ਕੇ ਥੱਲੇ ਸਤਿਗੁਰੂ ਜੀ ਵਾਸਤੇ ਵਿਛਾਇਆ। ਤੇ ਇਹਨੇ ਆਪਣੇ ਹੱਥੀਂ ਜਿਹੜੇ ਸਾਧ ਸੰਗਤ ਜੀ ਉੱਥੇ ਦਾਣੇ ਪੀਸ ਕੇ ਉਹਨਾਂ ਦਾ ਆਟਾ ਕੱਢ ਕੇ ਪ੍ਰਸ਼ਾਦਾ ਜਿਹੜਾ ਤਿਆਰ ਕੀਤਾ, ਉਹ ਨਾਲ ਸਿੱਖਾਂ ਨੂੰ ਛਕਾਇਆ ਤੇ ਨਾਲ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਛਕਾਇਆ। ਤੇ ਹੁਣ ਸਾਧ ਸੰਗਤ ਜੀ ਜਦੋਂ ਪ੍ਰਸ਼ਾਦਾ ਛਕਾਇਆ ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਉੱਥੇ ਬਚਨ ਵੀ ਜਿਹੜੇ ਨੇ ਉਹ ਝੌਂਪੜੀ ਦੇ ਵਿੱਚ ਬਹਿ ਕੇ ਉਚਾਰਨ ਕੀਤੇ। ਬਚਨ ਪੜ੍ਹਦੇ ਹਾਂ ਨਾ ਅਸੀਂ, ਭਲੀ ਸੁਹਾਵੀ ਛਾਪਰੀ ਜਾਂ ਮਹਿ ਗੁਣ ਗਾਏ, ਇਤ ਹੀ ਕਾਮਨਾ ਧੋਰ ਹਾਰ ਜਿਤ ਹਰ ਵਿਸਰਾਏ। ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ, ਜਲ ਜਾਹੋ ਇਹ ਬੜਪਣਾ ਮਾਇਆ ਰਖ ਪਾਏ। ਸਤਿਗੁਰੂ ਜੀ ਕਹਿੰਦੇ ਭਾਈ ਉਹ ਝੌਂਪੜੀ ਉਹ ਸੁਹਾਵੀ ਹੈ ਜਿੱਥੇ ਪ੍ਰਮਾਤਮਾ ਦੇ ਪਿਆਰੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਂਦੇ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਿਰ ਇਹ ਦ੍ਰਿਸ਼ਟਾਂਤ ਜਿਹੜਾ ਇਹ ਸ਼ਬਦ ਵਿੱਚ ਵੀ ਸਾਨੂੰ ਇਹੀ ਸਮਝਾ ਰਹੇ ਨੇ ਕਿ ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਜਿਹੜੀ ਜਗ੍ਹਾ ਤੇ ਪ੍ਰਮਾਤਮਾ ਪਿਆਰੇ ਉਸ ਅਕਾਲ ਪੁਰਖ ਦਾ ਨਾਮ ਜਪਿਆ ਜਾਂਦਾ ਹੈ, ਉਹਦੀ ਸਿਫਤ ਸਲਾਹ ਕੀਤੀ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਸੇ ਅਸਥਲ ਸੋਇਣ ਚੁਬਾਰੇ, ਅਸਥਿਲ ਕਹਿੰਦੇ ਜੀ ਜਿਹੜੀ ਜਗ੍ਹਾ ਉਜਾੜ ਵਾਲੀ ਹੁੰਦੀ ਹੈ, ਜਿੱਥੇ ਰੱਬ ਦਾ ਨਾਮ ਜਪਿਆ ਜਾਵੇ। ਸਾਧੂ ਜਿਹੜੇ ਨੇ ਸਾਧ ਸੰਗਤ ਜੀ, ਉਜਾੜ ਵਾਲੀ ਜਗ੍ਹਾ ਨੂੰ ਵੀ ਰੱਬ ਦੀ ਬੰਦਗੀ ਵਾਲੀ, ਰਹਿਮਤ ਵਾਲੀ ਜਗ੍ਹਾ ਬਣਾ ਦਿੰਦੇ, ਜਿੱਥੇ ਰੱਬ ਦਾ ਨਾਮ ਜਪਿਆ ਜਾਵੇ। ਤੇ ਸਤਿਗੁਰੂ ਜੀ ਕਹਿੰਦੇ ਸੇ ਅਸਥਿਰ ਸੋਹਣ ਚੁਬਾਰੇ, ਉਹ ਸੋਨੇ ਵਰਗੇ ਮਹਿਲ ਬਣ ਜਾਂਦੇ ਨੇ ਜਿੱਥੇ ਰੱਬ ਦੀ ਬੰਦਗੀ ਕਰਨ ਵਾਲਾ ਰੱਬ ਦਾ ਭਗਤ ਬਹਿ ਜਾਂਦਾ ਹੈ। ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਹੁਣ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਜਿਹੜੀ ਜਗ੍ਹਾ ਤੇ ਰੱਬ ਦਾ ਨਾਮ ਨਹੀਂ ਜਪਿਆ ਜਾਂਦਾ, ਉਹ ਭਾਵੇਂ ਵੱਡੇ ਮਹਿਲ ਹੋਣ, ਭਾਵੇਂ ਵੱਡੀਆਂ ਮਾੜੀਆਂ ਹੋਣ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਭਾਈ ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਉਹ ਉਜਾੜ ਤੋਂ ਵੱਧ ਕੇ ਹੋਰ ਕੁਛ ਵੀ ਨਹੀਂ ਹੈ। ਵੇਖਣ ਨੂੰ ਤੇ ਲੱਗੇਗਾ ਬੜੇ ਬੜੇ ਵੱਡੇ ਮਹੱਲ ਨੇ, ਪਰ ਸਤਿਗੁਰੂ ਜੀ ਕਹਿੰਦੇ ਉੱਥੇ ਉਜਾੜ ਤੋਂ ਵੱਧ ਕੇ ਕੁਛ ਵੀ ਨਹੀਂ ਹੈ। ਹੁਣ ਸਾਧ ਸੰਗਤ ਜੀ ਸਮਾਂ ਚੇਤੇ ਕਰੀਏ, ਜਦੋਂ ਔਰੰਗਜ਼ੇਬ ਦਾ ਸਮਾਂ ਸੀ ਨਾ, ਤੇ ਔਰੰਗਜ਼ੇਬ ਨੇ ਦਿੱਲੀ ਦੀ ਧਰਤੀ ਤੇ ਚਾਂਦਨੀ ਚੌਂਕ ਦੇ ਵਿੱਚ ਉਸ ਰੱਬ ਦੇ ਨੂਰ ਨੂੰ ਜਦੋਂ ਸ਼ਹੀਦ ਕੀਤਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਉਸ ਥਾਂ ਤੇ ਰੱਬ ਦੀ ਬੰਦਗੀ ਕਰਨ ਵਾਲਾ ਜਦੋਂ ਬਹਿ ਗਿਆ ਨਾ, ਤੇ ਸਾਧ ਸੰਗਤ ਜੀ ਉਹ ਜਗ੍ਹਾ ਨੂੰ ਵੀ ਭਾਗ ਲਾ ਕੇ ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਬਣ ਗਿਆ। ਤੇ ਜਿੱਥੇ ਔਰੰਗਜ਼ੇਬ ਦੀ ਸਾਧ ਸੰਗਤ ਜੀ ਸਮਾਧ ਬਣੀ ਹੈ ਨਾ ਔਰੰਗਾਬਾਦ ਦੇ ਵਿੱਚ, ਸੰਤ ਮਸਕੀਨ ਸਾਹਿਬ ਜੀ ਇੱਕ ਵਾਰੀ ਸੁਣਾਉਂਦੇ ਸਨ, ਕਹਿਣ ਲੱਗੇ ਉੱਥੇ ਜਦੋਂ ਵੀ ਕੋਈ ਜਾਂਦਾ ਹੈ ਨਾ, ਉੱਥੇ ਲੋਕੀ ਜਿਹੜੇ ਨੇ ਉਹ ਪੈਸੇ ਮੰਗ ਕੇ ਜਿਹੜਾ ਉੱਥੇ ਸੇਵਾ ਕਰਦਾ ਉਹ ਪੈਸੇ ਮੰਗਦਾ ਹੈ ਕਿ ਕੋਈ ਨਾ ਕੋਈ ਪੈਸੇ ਦੇ ਦਿਓ, ਮੈਂ ਇੱਥੇ ਤੇਲ ਦਾ ਜਿਹੜਾ ਦੀਵਾ ਜਗਾਉਣਾ। ਹੁਣ ਵੇਖੋ ਬੰਦਗੀ ਕਰਨ ਵਾਲੇ ਦੇ ਵਿੱਚ ਤੇ ਜਿਹੜਾ ਰੱਬ ਦੇ ਪਿਆਰਿਆਂ ਨੂੰ ਦੁੱਖ ਦਿੰਦਾ ਉਹਦੇ ਵਿੱਚ ਫਰਕ ਹੈ ਨਾ। ਸਤਿਗੁਰੂ ਜੀ ਦਾ ਵਚਨ ਆਇਆ ਨਾ, ਸਤਿਗੁਰੂ ਜੀ ਕਹਿੰਦੇ ਭਾਈ ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ। ਵੇਖਣ ਨੂੰ ਤੇ ਲੱਗਦਾ ਸੀ ਔਰੰਗਜ਼ੇਬ ਦੇ ਜਿਹੜੇ ਰਾਜ ਦੇ ਵਿੱਚ ਬੜੇ ਬੜੇ ਵੱਡੇ ਮਹੱਲ ਨੇ, ਬੜਾ ਬੜਾ ਵੱਡਾ ਰਾਜ ਭਾਗ ਹੈ, ਪਰ ਨਾਮ ਦੀ ਬਰਕਤ ਨਹੀਂ ਸੀ ਉੱਥੇ ਹੈ, ਰੱਬ ਦਾ ਨਾਮ ਨਹੀਂ ਸੀ। ਕਿਉਂਕਿ ਸਾਧ ਸੰਗਤ ਜੀ ਨੇ ਕਤਲ ਹੀ ਇੰਨੇ ਕੀਤੇ, ਆਪਣੇ ਪਿਤਾ ਨੂੰ ਕਤਲ ਕੀਤਾ, ਭਰਾ ਦਾ ਕਤਲ ਕਰਾਇਆ, ਪਤਾ ਨਹੀਂ ਕਿੰਨੇ ਕੁ ਕਤਲ ਕਰਕੇ ਇਸ ਬੰਦੇ ਨੇ ਇਹ ਜਿਹੜੇ ਮਹੱਲ ਤਿਆਰ ਕੀਤੇ ਸਨ। ਕਹਿਣ ਲੱਗੇ ਉੱਥੇ ਜਿਹੜਾ ਜਿਹੜੀ ਸੇਵਾ ਕਰਦਾ ਉੱਥੇ ਕੋਈ ਬੰਦਾ ਉਹ ਲੋਕਾਂ ਤੋਂ ਪੈਸੇ ਮੰਗਦਾ ਫਿਰ ਤੇਲ ਦੇ। ਕਹਿੰਦਾ ਮੇਰੇ ਤੋਂ ਰਿਹਾ ਨਾ ਗਿਆ, ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਤੇਲ ਦੇ ਪੈਸੇ ਕੀ ਕਰਨੇ? ਸੰਤ ਮਸਕੀਨ ਸਾਹਿਬ ਜੀ ਸੁਣਾਉਂਦੇ ਨੇ ਆਪਣੀ ਕਲਿੱਪ ਦੇ ਵਿੱਚ।
ਉਹ ਕਹਿਣ ਲੱਗਾ ਜੀ ਮੈਂ ਇੱਥੇ ਦੀਵਾ ਜਗਾਉਣਾ ਹੈ। ਕਹਿੰਦਾ ਮੇਰੇ ਮਨ ਵਿੱਚ ਉਸੇ ਟਾਈਮ ਆਇਆ ਕਿ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿੱਥੇ ਤੁਸੀਂ ਬੰਦਗੀ ਕੀਤੀ ਗਈ, ਜਿੱਥੇ ਤੁਹਾਡੀ ਰਹਿਮਤ ਦੀ ਦਾਤ ਵਰਤੀ ਗਈ, ਇਸ ਪਾਪੀ ਨੇ ਜਿਸ ਜਗ੍ਹਾ ਤੇ ਤੁਹਾਨੂੰ ਸ਼ਹੀਦ ਕੀਤਾ ਉੱਥੇ ਅੱਜ ਘਿਓ ਦੀਆਂ ਜੋਤਾਂ ਜਗਦੀਆਂ ਪਈਆਂ, ਜਿਹੜੀ ਕਦੇ ਬੰਦ ਹੀ ਨਹੀਂ ਹੁੰਦੀ। ਇੱਕ ਪਾਪੀ ਜਿਹੜਾ ਸ਼ਹੀਦ ਕਰਨ ਵਾਲਾ, ਉਹਦੀ ਕਬਰ ਤੇ ਦੀਵਾ ਬਾਲਣ ਵਾਲਾ ਵੀ ਕੋਈ ਨਹੀਂ ਹੈ। ਜੇ ਦੀਵਾ ਬਾਲਦਾ ਵੀ ਤਾਂ ਵੀ ਲੋਕਾਂ ਕੋਲੋਂ ਮੰਗ ਕੇ ਪੈਸਾ। ਸਤਿਗੁਰੂ ਜੀ ਕਹਿੰਦੇ ਭਾਈ ਉਹ ਨਗਰ ਉਜਾੜੀ ਨੇ ਜਿੱਥੇ ਰੱਬ ਦੀ ਨਾਮ, ਜਿੱਥੇ ਰੱਬ ਦੀ ਰਹਿਮਤ ਨਹੀਂ ਹੈ, ਜਿੱਥੇ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ ਜਾਂਦਾ। ਉਹ ਭਾਵੇਂ ਹਿਰਦਾ ਘਰ ਹੀ ਹੋਵੇ, ਜੇ ਅਸੀਂ ਰੱਬ ਦਾ ਨਾਮ ਨਹੀਂ ਜਪਦੇ ਵੀ ਆਪਣੇ ਸਰੀਰ ਦੇ ਵਿੱਚ, ਇਸ ਜਨਮ ਦੇ ਵਿੱਚ, ਤੇ ਸਤਿਗੁਰੂ ਜੀ ਕਹਿੰਦੇ ਇਹ ਸਰੀਰ ਵੀ ਉਜਾੜ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਸਰੀਰ ਵੀ ਉਹ ਪ੍ਰਵਾਨ ਹੈ, ਕਹੋ ਨਾਨਕ ਉਹ ਇਹ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰ ਸਿਉ ਚਿਤ ਲਾਇਆ। ਸਰੀਰ ਵੀ ਉਹ ਪ੍ਰਵਾਨ ਹੈ ਜਿਹੜਾ ਰੱਬ ਦੀ ਬਾਣੀ ਦੇ ਨਾਲ ਜੁੜ ਗਿਆ, ਜਿਹੜਾ ਪ੍ਰਮਾਤਮਾ ਦੀ ਸੇਵਾ ਦੇ ਵਿੱਚ ਜੁੜ ਗਿਆ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਗੇ ਸੁਣਾਉਂਦੇ, ਹਰ ਰੁੱਖੀ ਰੋਟੀ ਖਾਏ ਸਮਾਲੇ। ਜਿਹੜੇ ਰੁੱਖੀ ਰੋਟੀ ਖਾ ਕੇ, ਭਾਵ ਰੁੱਖੀ ਸੁੱਖੀ ਖਾ ਕੇ ਰੱਬ ਦਾ ਸ਼ੁਕਰ ਕਰਦੇ ਨੇ, ਉਹ ਛੱਤੀ ਪਦਾਰਥਾਂ ਦੇ ਵਿੱਚ ਉਹਨਾਂ ਦੀ ਜ਼ਬਾਨ ਜਿਹੜੀ ਆ ਲਲਚਾਉਂਦੀ ਨਹੀਂ ਹੈ ਕਿ ਮੈਨੂੰ ਛੱਤੀ ਪਦਾਰਥ ਦੇ ਹੋਰ ਪਦਾਰਥ ਮਿਲਣ। ਉਹ ਕੇਵਲ ਤੇ ਕੇਵਲ ਰੱਬ ਦਾ ਸ਼ੁਕਰ ਕਰਦੇ ਨੇ, ਪ੍ਰਮਾਤਮਾ ਜਿਹੜਾ ਤੂੰ ਦਿੱਤਾ ਇਹਦੇ ਵਿੱਚ ਤੇਰੀ ਰਜ਼ਾ ਹੈ, ਤੇਰਾ ਸ਼ੁਕਰ ਹੈ। ਤੇ ਬਾਬਾ ਫਰੀਦ ਸਾਹਿਬ ਜੀ ਉਹਨਾਂ ਦਾ ਬਚਨ ਚੇਤੇ ਆਉਂਦਾ ਨਾ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀ, ਦੇਖ ਪਰਾਈ ਚੋਪੜੀ ਨਾ ਤਰਸਾਏ। ਲੋਕਾਂ ਦੀਆਂ ਚੰਗੀਆਂ ਵੇਖ ਕੇ ਆਪਣੇ ਜੀ ਨੂੰ ਲਲਚਾ ਨਾ, ਤਰਸਾ ਨਾ, ਰੱਬ ਦਾ ਸ਼ੁਕਰ ਕਰ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਰੁੱਖੀ ਖਾ ਕੇ ਨਾ ਰੱਬ ਦਾ ਸ਼ੁਕਰ ਕਰਦੇ ਨੇ, ਪ੍ਰਮਾਤਮਾ ਨੂੰ ਸੰਭਾਲਦੇ ਨੇ, ਹਰ ਰੁੱਖੀ ਰੋਟੀ ਖਾਏ ਸਮਾਲੇ, ਹਰ ਅੰਤਰ ਬਾਹਰ ਨਦਰ ਨਿਹਾਲੇ। ਉਹ ਅੰਦਰ ਤੇ ਬਾਹਰ ਪ੍ਰਮਾਤਮਾ ਦੀ ਨਜ਼ਰ ਦੇ ਵਿੱਚ ਹੀ ਰਹਿੰਦੇ ਨੇ ਭਾਈ। ਉਹ ਪ੍ਰਮਾਤਮਾ ਨੂੰ ਹਮੇਸ਼ਾ ਆਪਣੇ ਅੰਗ ਸੰਗ ਹੀ ਜਾਣਦੇ ਨੇ। ਜਿਨ੍ਹਾਂ ਨੂੰ ਇਹ ਸੋਝੀ ਆ ਜਾਂਦੀ ਹੈ ਕਿ ਪ੍ਰਮਾਤਮਾ ਦਾ ਦਿੱਤਾ ਸਭ ਕੁਝ ਹੈ। ਖਾਏ ਖਾਏ ਕਰੈ ਬਦਫੈਲੀ, ਜਾਣ ਵਿਸੁ ਦੀ ਵਾੜੀ ਜੀਓ। ਹੁਣ ਸਤਿਗੁਰੂ ਜੀ ਕਹਿੰਦੇ ਦੂਜੀ ਸਾਈਡ ਭਾਈ ਉਹ ਨੇ ਜਿਹੜੇ ਖਾ ਖਾ ਕੇ ਛੱਤੀ ਪਦਾਰਥ ਦੇ ਪਦਾਰਥ ਖਾਧੇ ਪਰ ਰੱਬ ਦਾ ਸ਼ੁਕਰ ਨਹੀਂ ਕੀਤਾ ਹੈ। ਖਾਏ ਖਾਏ ਕਰੈ ਬਦਫੈਲੀ। ਸਤਿਗੁਰੂ ਜੀ ਕਹਿੰਦੇ ਬਦਫੈਲੀਆਂ ਹੀ ਕਰਦੇ ਨੇ, ਭਾਵ ਉਹ ਭਾਈ ਲੋਕਾਂ ਦੇ ਹੱਕ ਹੀ ਮਾਰਦੇ ਪਏ ਨੇ, ਲੋਕਾਂ ਦੇ ਹੱਕ ਖੋਹ ਖੋਹ ਕੇ ਖਾਂਦੇ ਪਏ ਨੇ, ਭੈੜੇ ਕਰਮ ਕਰਦੇ ਪਏ ਨੇ ਜੀਵਨ ਦੇ ਵਿੱਚ। ਸਤਿਗੁਰੂ ਜੀ ਕਹਿੰਦੇ ਖਾਏ ਖਾਏ ਕਰੈ ਬਦਫੈਲੀ, ਜਾਣ ਵਿਸੂ ਦੀ ਵਾੜੀ ਜੀਓ। ਸਤਿਗੁਰੂ ਜੀ ਕਹਿੰਦੇ ਭਾਈ ਇਹ ਤੇ ਇੱਕ ਇਦਾਂ ਦਾ ਕੰਮ ਹੈ ਜਿਵੇਂ ਕਹਿਣ ਲੱਗੇ ਵਿਸੂ ਕਹਿੰਦੇ ਜੀ ਜ਼ਹਿਰ ਨੂੰ, ਜਿਵੇਂ ਜ਼ਹਿਰ ਦੇ ਖੇਤ ਹੀ ਬੀਜੀ ਜਾ ਰਹੇ ਨੇ, ਵਾੜੀ ਕਹਿੰਦੇ ਜੀ ਬਗੀਚੀ, ਜਿਵੇਂ ਜ਼ਹਿਰ ਦੇ ਖੇਤ ਹੀ ਬੀਜੀ ਜਾਂਦੇ ਪਏ ਨੇ ਭਾਈ ਲੋਕਾਂ ਦੇ ਹੱਕ ਖਾ ਖਾ ਕੇ। ਇੱਕ ਧਾਰਨਾ ਸੀ ਅਕਸਰ ਹੀ ਸੁਣਦੇ ਹੁੰਦੇ ਸੀ, ਛੋਟੇ ਹੁੰਦੇ ਵੀ ਸੁਣੀ ਸੀ ਕਹਿੰਦੇ ਇੱਕ ਬੀਜੀ ਨਾ ਧਰਮ ਦੀ ਕਿਆਰੀ, ਪਾਪਾਂ ਵਾਲੇ ਖੇਤ ਬੀਜ ਲਏ। ਪਰ ਉਹਦੀ ਉਦੋਂ ਸਮਝ ਨਹੀਂ ਸੀ ਆਉਂਦੀ ਕਿ ਪਾਪਾਂ ਵਾਲੇ ਖੇਤ ਕਿਵੇਂ ਬੀਜੇ ਜਾ ਸਕਦੇ ਨੇ, ਪਾਪ ਕਿਵੇਂ ਬੀਜੇ ਜਾ ਸਕਦੇ ਨੇ ਤੇ ਧਰਮ ਦੀ ਕਿਆਰੀ ਕੀ ਹੈ। ਪਰ ਜਦੋਂ ਸਤਿਗੁਰੂ ਦੀ ਬਾਣੀ ਪੜ੍ਹਨੀ ਆਰੰਭ ਕੀਤੀ ਨਾ, ਤੇ ਸਤਿਗੁਰੂ ਜੀ ਨੇ ਪਾਵਨ ਬਚਨਾਂ ਵਿੱਚ ਸਮਝਾ ਦਿੱਤਾ। ਸਤਿਗੁਰੂ ਜੀ ਕਹਿੰਦੇ ਧਰਮ ਦੀ ਕਿਆਰੀ ਇਹ ਹੈ ਰੱਬ ਦੀ ਬਾਣੀ ਨੂੰ ਪੜ੍ਹਨਾ ਤੇ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਚੱਲਣਾ। ਤੇ ਪਾਪਾਂ ਵਾਲੇ ਖੇਤ ਜਿਹੜੇ ਨੇ, ਪਾਪਾਂ ਵਾਲੇ ਖੇਤ ਸਾਧ ਸੰਗਤ ਜੀ, ਜਿਹੜੇ ਲੋਕਾਂ ਦੇ ਹੱਕ ਖੋਹ ਖੋਹ ਕੇ ਖਾਣੇ, ਕਿਸੇ ਗਰੀਬ ਨੂੰ ਤੰਗ ਕਰਨਾ। ਜੇ ਕਿਸੇ ਗਰੀਬ ਦੀ ਕੰਧ ਆਪਦੀ ਕੰਧ ਨਾਲ ਲੱਗਦੀ ਹੈ ਨਾ, ਉਹ ਪੈਸੇ ਦੇ ਜ਼ੋਰ ਨਾਲ ਖਰੀਦ ਲੈਣੀ, ਨਹੀਂ ਧੱਕੇ ਦੇ ਨਾਲ ਲੈ ਲੈਣੀ। ਸਤਿਗੁਰੂ ਜੀ ਕਹਿੰਦੇ ਇਹੋ ਜਿਹੇ ਹੱਕ ਖਾਣ ਵਾਲੇ ਜਿਹੜੇ ਨੇ ਭਾਈ, ਉਹ ਪਾਪਾਂ ਵਾਲੇ ਖੇਤ ਹੀ ਬੀਜ ਕੇ ਜਾ ਰਹੇ। ਰੱਬ ਦਾ ਸ਼ੁਕਰਾਨਾ ਨਹੀਂ ਕੀਤਾ। ਸਤਿਗੁਰੂ ਜੀ ਕਹਿੰਦੇ ਖਾਏ ਖਾਏ ਕਰੈ ਬਦ ਫੈਲੀ, ਮਾੜੇ ਕਰਮ ਹੀ ਕਰੀ ਜਾ ਰਿਹਾ ਜੀਵਨ ਦੇ ਵਿੱਚ। ਜਾਣ ਵਿਸੂਦੀ ਵਾੜੀ ਜੀਉ। ਤੇ ਆਪਣੇ ਜੀਵਨ ਦੇ ਵਿੱਚ, ਆਪਣੇ ਧਰਮ ਰੂਪੀ ਖੇਤ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਭਾਈ ਉਹ ਬੀਜਦੇ ਕੀ ਪਏ ਨੇ? ਪਾਪਾਂ ਦੇ ਖੇਤ ਬੀਜੀ ਜਾ ਰਹੇ ਨੇ। ਖੇਤ ਸਰੀਰੈ ਜੋ ਬੀਜੀਐ ਸੋ ਅੰਤ ਖਲੋਆ ਆਈ। ਇਹ ਖੇਤ ਰੂਪੀ ਸਰੀਰ ਦੇ ਵਿੱਚ ਜੋ ਕੁਛ ਤੂੰ ਬੀਜੇਗਾ ਨਾ ਸੱਜਣਾ, ਜੈਸਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਸਤਿਗੁਰੂ ਜੀ ਕਹਿੰਦੇ ਜਿਵੇਂ ਦਾ ਬੀਜੇਗਾ ਨਾ ਸੱਜਣਾ, ਵੱਢਣਾ ਉਹੋ ਜਿਹਾ ਪੈਣਾ। ਫਿਰ ਇਸ ਸਰੀਰ ਰੂਪੀ ਖੇਤ ਦੇ ਵਿੱਚ ਮਾੜਾ ਬੀਜ ਨਾ ਪਾ, ਇਹਦੇ ਵਿੱਚ ਕੋਈ ਮਾੜੀ ਇਹੋ ਜਿਹੀ ਫਸਲ ਨਾ ਬੀਜ ਜਿਹੜੀ ਤੈਨੂੰ ਵੱਢਣ ਲੱਗਿਆਂ ਦਿੱਕਤ ਆਵੇ। ਤੇ ਸਤਿਗੁਰੂ ਜੀ ਕਹਿੰਦੇ ਸੰਤਾਂ ਸੇਤੀ ਰੰਗ ਨਾ ਲਾਏ। ਰੰਗ ਨਾਮ ਹੁੰਦਾ ਜੀ ਪਿਆਰ ਦਾ। ਹੁਣ ਪਰਮਾਤਮਾ ਦੀ ਸੰਗਤ ਨਾਲ ਕਦੀ ਪਿਆਰ ਹੀ ਨਹੀਂ ਕੀਤਾ, ਸੰਤ ਨਾਲ ਕਦੀ ਪਿਆਰ ਹੀ ਨਹੀਂ ਕੀਤਾ ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ। ਸਤਿਗੁਰੂ ਜੀ ਕਹਿੰਦੇ ਸੰਤਾਂ ਸੇਤੀ ਰੰਗ ਨਾ ਲਾਏ, ਸਾਕਤ ਸੰਗ ਵਿਕਰਮ ਕਮਾਏ। ਤੇ ਸਾਕਤਾਂ ਦੇ ਨਾਲ ਜੁੜ ਕੇ, ਸਾਕਤ ਕਹਿੰਦਾ ਜਿਹੜਾ ਰੱਬ ਤੋਂ ਟੁੱਟਿਆ ਹੁੰਦਾ, ਜਿਹਨੇ ਕਦੇ ਰੱਬ ਨੂੰ ਚੇਤੇ ਹੀ ਨਹੀਂ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਸਾਕਤ ਸੇਤੀ ਵਿਕਰਮ ਕਮਾਏ, ਸਾਕਤ ਬੰਦਿਆਂ ਨਾਲ ਜੁੜ ਕੇ ਭਾਈ ਰੱਬ ਦੇ ਦੱਸੇ ਹੋਏ ਸਿਧਾਂਤ ਨੂੰ ਭੁੱਲ ਕੇ ਸਤਿਗੁਰੂ ਜੀ ਕਹਿੰਦੇ ਵਿਕਰਮ ਪੁੱਠੇ ਕਰਮ ਹੀ ਕਰੀ ਜਾ ਰਹੇ। ਤੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਭਾਈ ਜਿੱਥੇ ਤੈਨੂੰ ਸਾਕਤਾਂ ਦੀ ਸੰਗਤ ਮਿਲੇ, ਕਬੀਰ ਸੰਗਤ ਕਰੀਐ ਸਾਧ ਕੀ ਅੰਤ ਨ ਕਰੈ ਨਿਰਬਾਹ, ਸਾਕਤ ਸੰਗ ਨਾ ਕੀਜੀਐ ਦੂਰਹਿ ਜਲੀਐ ਭਾਗ। ਸਾਕਤ ਬੰਦੇ ਦਾ ਤੇ ਸੰਗ ਵੀ ਨਹੀਂ ਕਰਨਾ ਚਾਹੀਦਾ। ਤੇ ਸਤਿਗੁਰੂ ਜੀ ਕਹਿੰਦੇ ਇੱਥੇ ਸਾਕਤ ਸੰਗ ਵਿਕਰਮ ਕਮਾਏ। ਤੇ ਸਤਿਗੁਰੂ ਜੀ ਕਹਿੰਦੇ ਫਿਰ ਕੀ ਹੋਇਆ? ਦੁਰਲਭ ਦੇਹ ਖੋਈ ਅਗਿਆਨੀ, ਜੜ ਆਪਣੀ ਆਪ ਉਪਾੜੀ ਜੀਉ। ਸਤਿਗੁਰੂ ਜੀ ਕਹਿੰਦੇ ਦੁਰਲਭ ਜਨਮ ਮਿਲਿਆ ਸੀ, ਦੁਰਲਭ ਦੇਹ, ਇਹ ਜਿਹੜੀ ਸਾਨੂੰ ਦੇਹ ਮਿਲੀ ਨਾ ਮਨੁੱਖਾ ਜਨਮ, ਸਾਧ ਸੰਗਤ ਜੀ ਇਹ ਦੇਹ ਨੂੰ ਦੇਵਤੇ ਵੀ ਤਰਸਦੇ ਨੇ। ਇਸ ਦੇਹੀ ਕੋ ਸਿਮਰੈ ਦੇਵ।
ਸਤਿਗੁਰੂ ਜੀ ਕਹਿੰਦੇ ਦੇਵਤੇ ਵੀ ਇਹ ਦੇਹੀ ਨੂੰ ਪੂਜਦੇ ਪਏ, ਤੇ ਅਸੀਂ ਇਸ ਦੇਹੀ ਨੂੰ ਸਾਧ ਸੰਗਤ ਜੀ ਵਿਕਰਮ ਕਰ ਕਰਕੇ, ਮਾੜੇ ਕਰਮ ਕਰ ਕਰਕੇ ਇਹ ਦੇਹੀ ਨੂੰ ਖਤਮ ਕਰੀ ਜਾ ਰਹੇ। ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਵਾਰੈ ਬਾਰ। ਇਹ ਵਾਰ-ਵਾਰ ਜਨਮ ਨਹੀਂ ਮਿਲਣਾ ਹੈ। ਸਤਿਗੁਰੂ ਜੀ ਕਹਿੰਦੇ ਜਿਉ ਫਲ ਪਾਕੇ ਭੋਏ ਗਿਰੈ, ਬਹੁਰ ਨਾ ਲਾਗੈ ਡਾਰ। ਜਿਵੇਂ ਇੱਕ ਵਾਰੀ ਪੱਕਿਆ ਹੋਇਆ ਫਲ ਜਿਹੜਾ ਦਰਖਤ ਨਾਲੋਂ ਟੁੱਟ ਗਿਆ ਨਾ ਸਾਧ ਸੰਗਤ, ਉਹ ਦੁਬਾਰਾ ਫਿਰ ਦਰਖਤ ਦੇ ਨਾਲ ਨਹੀਂ ਕਦੇ ਲੱਗ ਸਕਦਾ ਹੈ। ਇਸ ਤਰ੍ਹਾਂ ਮਨੁੱਖਾ ਜਨਮ ਦੀ ਬਾਜੀ ਜੇ ਤੇਰੇ ਕੋਲੋਂ ਇੱਕ ਵਾਰੀ ਛੁੱਟ ਗਈ ਨਾ, ਇਹ ਮਨੁੱਖਾ ਦੇਹ ਜਿਹੜੀ ਦੁਰਲਭ ਦੇਹ ਮਿਲੀ ਨਾ ਤੈਨੂੰ, ਇੱਕ ਵਾਰੀ ਤੇਰੇ ਹੱਥੋਂ ਨਿਕਲ ਗਿਆ ਜਨਮ, ਇਹ ਦੁਬਾਰਾ ਵਾਰ-ਵਾਰ ਨਹੀਂ ਮਿਲਣਾ ਹੈ। ਸਤਿਗੁਰੂ ਜੀ ਨੇ ਤਰਸ ਖਾ ਕੇ ਤੈਨੂੰ ਜਨਮ ਦਿੱਤਾ ਹੈ। ਤੇ ਸਤਿਗੁਰੂ ਜੀ ਇੱਥੇ ਸਮਝਾ ਰਹੇ ਨੇ, ਦੁਰਲਭ ਦੇਹ ਖੋਈ ਅਗਿਆਨੀ, ਅਗਿਆਨਪੁਣੇ ਦੇ ਵਿੱਚ ਇਹ ਜਨਮ ਦੇ ਵਿੱਚ ਦੁਰਲਭ ਦੇਹ ਜਿਹੜੀ ਇਹਨੂੰ ਖਤਮ ਕਰ ਲਿਆ। ਸਤਿਗੁਰੂ ਜੀ ਕਹਿੰਦੇ ਫਿਰ ਜੜ ਆਪਣੀ ਆਪ ਉਪਾੜੀ ਜੀ, ਕਿਸੇ ਦਾ ਕਸੂਰ ਨਹੀਂ ਇਹਦੇ ਵਿੱਚ। ਇਹ ਮਨੁੱਖਾ ਜਨਮ ਨੂੰ ਵਿਗਾੜਨ ਦੇ ਵਿੱਚ ਕਿਸੇ ਦੂਜੇ ਨੂੰ ਦੋਸ਼ ਨਾ ਦਵੀਂ, ਦੱਦਾ ਦੋਸ਼ ਨਾ ਦੇਵ ਕਿਸੈ, ਦੋਸ਼ ਕਰਮਾਂ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਦੇ। ਦੂਜਿਆਂ ਨੂੰ ਦੋਸ਼ ਕਾਹਤੋਂ ਦੇਣਾ, ਕਿਉਂਕਿ ਦੇਹ ਤੈਨੂੰ ਮਿਲੀ ਹੈ, ਰੱਬ ਨੇ ਸੋਝੀ ਤੈਨੂੰ ਦਿੱਤੀ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਜਿਹੜੀ ਦੁਨੀਆ ਦੇ ਪਿੱਛੇ ਲੱਗ ਕੇ ਤੂੰ ਫਿਰਦਾ ਪਿਆ ਨਾ, ਸਤਿਗੁਰੂ ਜੀ ਕਹਿੰਦੇ ਭਾਈ ਇਹ ਦੁਨੀਆ ਨੇ ਤੇਰੇ ਨਾਲ ਨਹੀਂ ਜਾਣਾ ਹੈ। ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਕੇ ਬਹਿ ਗਿਆ। ਇਹ ਜੀਵਨ ਮਿਲਿਆ, ਸਤਿਗੁਰੂ ਜੀ ਕਹਿੰਦੇ ਭਾਈ ਇਹਨੂੰ ਅਗਿਆਨਪੁਣੇ ਦੇ ਵਿੱਚ ਹੀ ਖਤਮ ਕਰ ਦਿੱਤਾ। ਜੜ ਆਪਣੀ ਆਪ ਉਪਾੜੀ ਜੀਉ, ਤੇਰੀ ਸ਼ਰਨ ਮੇਰੇ ਦੀਨ ਦਿਆਲਾ। ਹੇ ਦੀਨਾਂ ਦੇ ਸਾਗਰ, ਦੀਨਾਂ ਦੇ ਦਿਆਲ ਕਰਨ ਵਾਲੇ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ। ਇਹ ਹੈ ਸਤਿਗੁਰੂ ਦੇ ਅੱਗੇ ਅਰਦਾਸ, ਪਰਮਾਤਮਾ ਦੇ ਅੱਗੇ ਅਰਦਾਸ ਇਹ ਕਰੀਏ, ਸਤਿਗੁਰੂ ਜੀ ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਇਹ ਦੀਨਾਂ ਤੇ ਦਇਆ ਕਰਨ ਵਾਲੇ, ਮੈਂ ਤੇਰੀ ਸ਼ਰਨ ਵਿੱਚ ਆਇਆ। ਸੁਖ ਸਾਗਰ ਮੇਰੇ ਗੁਰ ਗੋਪਾਲਾ, ਇਹ ਸੁੱਖਾਂ ਦੇ ਸਾਗਰ, ਸਾਗਰ ਕਹਿੰਦੇ ਜੀ ਸਮੁੰਦਰ ਨੂੰ, ਤੇ ਸਮੁੰਦਰ ਦੀ ਨਿਆਈ ਪਰਮਾਤਮਾ ਅਕਾਲ ਪੁਰਖ ਪਰਮਾਤਮਾ ਦੇ ਗੁਣ ਨੇ। ਸਤਿਗੁਰੂ ਜੀ ਕਹਿੰਦੇ ਇਹ ਸੁੱਖਾਂ ਦੇ ਸਾਗਰ ਮੇਰੇ ਗੁਰੂ ਗੋਪਾਲਾ, ਇਹ ਸਾਰੀ ਧਰਤੀ ਨੂੰ ਪਾਲਣ ਵਾਲੇ, ਕਰ ਕਿਰਪਾ ਨਾਨਕ ਗੁਣ ਗਾਵੈ, ਮੇਰੇ ਤੇ ਕਿਰਪਾ ਕਰ, ਮੇਰੇ ਤੇ ਇਹ ਕਿਰਪਾ ਕਰ ਪਰਮਾਤਮਾ, ਮੈਂ ਤੇਰੇ ਗੁਣਾਂ ਨੂੰ ਗਾਵਾਂ। ਤੇ ਅਰਦਾਸ ਕਰਿਆ ਕਰੀਏ ਰੱਬ ਦੇ ਅੱਗੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ।
ਹੇ ਪ੍ਰਮਾਤਮਾ, ਮੈਨੂੰ ਇਹੋ ਜਿਹੀ ਦਾਤ ਦੇ ਦੇ, ਮੈਂ ਦਿਨੇ ਰਾਤ ਤੇਰੇ ਗੁਣਾਂ ਨੂੰ ਗਾਉਂਦਾ ਰਹਾਂ। ਤੇ ਸਤਿਗੁਰੂ ਜੀ ਕਹਿੰਦੇ, ਕਰ ਕਿਰਪਾ ਨਾਨਕ ਗੁਣ ਗਾਵੈ ਰਾਖੋ ਸ਼ਰਨ ਅਸਾੜੀ ਜੀ। ਪਰਮਾਤਮਾ, ਅਸੀਂ ਤੇਰੀ ਸ਼ਰਨ ਦੇ ਵਿੱਚ ਆਏ ਹਾਂ, ਸਾਨੂੰ ਕਿਰਪਾ ਕਰਕੇ ਆਪਣੇ ਗੁਣਾਂ ਵਾਲੀ ਦਾਤ ਦੇ ਦੇ, ਆਪਣੇ ਨਾਮ ਜਪਣ ਵਾਲੀ ਦਾਤ ਦੇ ਦੇ, ਤੇ ਅਸੀਂ ਤੇਰੀ ਸ਼ਰਨ ਦੇ ਤੇਰੀ ਸ਼ਰਨ ਦੇ ਵਿੱਚ ਆਏ ਹਾਂ, ਸਾਡੀ ਸ਼ਰਨ ਆਇਆਂ ਦੀ ਇੱਜ਼ਤ ਰੱਖ ਪਰਮਾਤਮਾ। ਹਰ ਜੂ ਤੋ ਪੈ ਲਾਜ ਹਮਾਰੀ, ਪਰਮਾਤਮਾ ਤੂੰ ਹੀ ਸਾਡੀ ਲਾਜ ਰੱਖ ਸਕਦਾ ਹੈ। ਹਰ ਜੂ ਰਾਖ ਲਿਓ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ ਸ਼ਰਨ ਗਈ ਕਿਰਪਾ ਨਿਧ ਤੇਰੀ। ਪਰਮਾਤਮਾ ਕਿਰਪਾ ਕਰ, ਅਸੀਂ ਤੇਰੀ ਸ਼ਰਨ ਦੇ ਵਿੱਚ ਆਏ ਹਾਂ, ਜਿਵੇਂ ਵੀ ਤੈਨੂੰ ਚੰਗਾ ਲੱਗਦਾ ਪਰਮਾਤਮਾ ਸਾਨੂੰ ਰੱਖਣਾ ਕਰ। ਸਾਕਤਾਂ ਦਾ ਸੰਗ ਛਡਾ ਕੇ ਪਰਮਾਤਮਾ ਆਪਣੇ ਸੰਤ ਜਨਾਂ ਦਾ ਸੰਗ ਬਖਸ਼ਿਸ਼ ਕਰ। ਗੁਰੂ ਕਿਰਪਾ ਕਰੇ। ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਇਹੀ ਸਮਝਾਇਆ ਹੈ ਕਿ ਭਾਈ ਰੁੱਖੀ ਸੁੱਖੀ ਖਾ ਕੇ ਪਰਮਾਤਮਾ ਦਾ ਸ਼ੁਕਰ ਕਰਿਆ ਕਰ, ਦੂਜਿਆਂ ਦੇ ਮਹਿਲ ਮਾੜੀਆਂ ਨੂੰ ਵੇਖ ਕੇ ਆਪਣੇ ਜੀ ਨੂੰ ਲਲਚਾਇਆ ਨਾ ਕਰ, ਕਿਉਂਕਿ ਇਹ ਰੱਬ ਦੀ ਦਿੱਤੀ ਹੋਈ ਦਾਤ ਹੈ। ਜਿਹੜਾ ਜੀਵਨ ਮਿਲਿਆ ਨਾ, ਮਨੁੱਖਾ ਸਰੀਰ ਮਿਲਿਆ, ਸਤਿਗੁਰੂ ਜੀ ਕਹਿੰਦੇ ਭਾਈ ਇਹਦੀ ਕਦਰ ਨੂੰ ਸਮਝੋ। ਗੁਰੂ ਕਿਰਪਾ ਕਰੇ। ਪਾਵਨ ਬਚਨਾਂ ਦੇ ਨਾਲ ਸਾਂਝ ਪਾਉਂਦੇ।